ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਜੀ ਮਲੋਟ ਟਰੈਕਟਰ ਮੰਡੀ ਤੇ। ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਜੀ ਟਰੈਕਟਰ ਮੰਡੀ ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਦਿਓ। ਆਉਣ ਵਾਲੀ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਆਵੇ ਜੀ। ਚਲੋ ਆਪਾਂ ਟਰੈਕਟਰਾਂ ਦੇ ਰੇਟ ਤੇ ਮਾਡਲ ਤੁਹਾਡੇ ਨਾਲ ਕਰਦੇ ਹਾਂ ਜੀ ਸਾਂਝੇ। ਤੇ ਚਲੋ ਆਪਾਂ ਪਹਿਲਾ ਟਰੈਕਟਰ ਲੈਂਦੇ ਹਾਂ ਜੀ ਪਾਵਰ ਟਰੈਕ। ਚਾਰੇ ਟਾਇਰ ਸਾਫ ਸੁਥਰੇ ਆ ਜੀ ਤੇ ਹੈਗੀ ਹੈ ਜੀ 50 ਕੁ ਪੈਸੇ ਕੰਡੀਸ਼ਨ ਦੇ ਵਿੱਚ ਚਾਰੇ ਟਾਇਰ, ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ। ਬਾਕੀ ਇੱਥੇ ਮਾਡਲ ਤੇ ਰੇਟ ਬਾਈ ਜੀ ਢਾਇਆ ਹੋਇਆ ਜੀ, ਲਿਖਿਆ ਨਹੀਂਗਾ। ਤੇ ਚਲੋ ਕੋਈ ਗੱਲ ਨਹੀਂ, ਜੇਕਰ ਤੁਹਾਨੂੰ ਇਹ ਪਸੰਦ ਹੋਇਆ ਜੀ, ਇਹ ਮਲੋਟ ਮੰਡੀ ਤੇ ਖੜਾ ਹੀ ਟਰੈਕਟਰ ਇਹ, ਤੇ ਤੁਸੀਂ ਇੱਥੋਂ ਲਿਜਾ ਸਕਦੇ ਹੋ। ਅਗਲਾ ਟਰੈਕਟਰ ਹੈਗਾ ਜੀ ਫਾਰਮ 60, 2007 ਮਾਡਲ ਹੈ ਜੀ, 2,75,000 ਰੁਪਈਆ ਇਸ ਦੀ ਡਿਮਾਂਡ ਹੈ ਜੀ ਟਰੈਕਟਰ ਦੀ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਵਧੀਆ ਕੰਡੀਸ਼ਨ ਦੇ ਵਿੱਚ ਹੈ ਜੀ ਟਰੈਕਟਰ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 724, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਜੇਕੇ ਦੇ 12 4 28 ਸਾਈਜ਼ ਤੇ ਮਾਡਲ ਹੈਗਾ ਜੀ ਇਹ 2000 ਪੂਰਾ ਤੇ 2.5 ਲੱਖ ਰੁਪਈਆ ਦੀ ਡਿਮਾਂਡ ਹੈ ਜੀ ਟਰੈਕਟਰ ਦੀ। ਅਗਲਾ ਟਰੈਕਟਰ ਫੋਰਡ 3600 ਆ ਗਿਆ ਜੀ। ਚਾਰੇ ਟਾਇਰ ਤਾਂ ਨਹੀਂ ਸਾਫ ਤਾਂ ਨਹੀਂ ਆਪਾਂ ਕਹਿ ਸਕਦੇ। ਫਰੰਟ ਵਾਲੇ ਹੈਗੇ ਜੀ MRL ਦੇ, ਬੈਕ ਸਾਈਡ ਵਾਲਿਆਂ ਦੇ ਟਾਇਰ ਘਸੇ ਹੋਏ ਆ ਤੇ ਕੱਟ ਜੇ ਲੱਗਿਆ MRF ਦੇ ਸ਼ਕਤੀ ਦੇ। ਬਾਕੀ ਬਾਡੀ ਬੂਡੀ ਪੇਂਟ ਨਹੀਂ ਹੋਈ ਜੀ, ਸਾਫ ਸੁਥਰੀ ਆ ਬਾਡੀ। ਉਹ ਵੀ ਟਰੈਕਟਰ ਲੀਕਿੰਗ ਸ਼ੀਕਿੰਗ ਵਾਲਾ, ਲੀਪਾ ਪੋਚੀ ਵਾਲਾ ਹੈ ਨਹੀਂਗਾ ਇੰਨਾ, ਸਾਫ ਸੁਥਰਾ ਹੀ ਆ, ਇਕੱਲੀ ਟਾਇਰਾਂ ਦੀ ਥੋੜ੍ਹੀ ਜਿਹੀ ਕਮੀ ਆ। 1994 ਮਾਡਲ ਹੈ ਜੀ, 1,55,000 ਰੁਪਈਆ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 45 ਦਾ, ਮਾਡਲ ਹੈਗਾ ਜੀ 2007, 2,85,000 ਰੁਪਏ ਡਿਮਾਂਡ ਆ। ਸਾਫ ਸੁਥਰਾ ਟਰੈਕਟਰ ਹੈ ਜੀ, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ 60-70 ਰੁਪਏ ਦੇ ਕੰਡੀਸ਼ਨ ਦੇ ਵਿੱਚ ਟਾਇਰਾਂ ਦੇ ਹੈਗੇ ਆ ਜੀ। ਅਗਲਾ ਟਰੈਕਟਰ ਆ ਗਿਆ ਜੀ 30 30 ਨਿਊ ਹਾਲੈਂਡ ਵਾਲਿਆਂ ਦਾ ਫੋਰਡ, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਆ ਜੀ। ਬੈਕ ਸਾਈਡ ਵਾਲੇ ਤਾਂ ਸੀਐਟ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੀ ਹੈ ਜੀ। ਸਾਈਜ਼ ਹੈਗਾ ਟਾਇਰਾਂ ਦਾ 12 4 28 ਤੇ ਮਾਡਲ ਇਹਦਾ ਹੈਗਾ ਜੀ 2006, 2,45,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੀ ਜੀ। ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ 5204, ਮਾਡਲ ਹੈਗਾ ਜੀ 2006, 2,75,000 ਰੁਪਈਆ ਡਿਮਾਂਡ ਹੈ ਜੀ। ਟਾਇਰ ਫਰੰਟ ਵਾਲੇ ਬਿਲਕੁਲ ਸ਼ਕਤੀ ਜੇਕੇ ਸੋਨਾ ਦੇ ਬਿਲਕੁਲ ਸਾਫ ਸੁਥਰੇ ਆ ਜੀ। ਬੈਕ ਸਾਈਡ ਵਾਲੇ ਟਾਇਰ ਤੁਸੀਂ ਵੇਖ ਸਕਦੇ ਆ ਘਸੇ ਹੋਏ ਆ ਜੀ। ਤੇ ਮਾਡਲ ਹੈਗਾ 2006, ਤੇ 2,75,000 ਰੁਪਏ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, 1993 ਮਾਡਲ ਹੈ ਜੀ, 1,95,000 ਰੁਪਏ ਰੇਟ ਹੈ ਜੀ ਇਸ ਟਰੈਕਟਰ ਦਾ, 855 ਦਾ। ਅਗਲਾ ਟਰੈਕਟਰ ਆ ਗਿਆ ਜੀ ਆਈਸ਼ਰ, ਚਾਰੇ ਟਾਇਰ ਬਿਲਕੁਲ ਵਧੀਆ ਜੀ, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਜੀ। ਇਹ ਹੈਗਾ ਜੀ 2012 ਮਾਡਲ ਤੇ 2,25,000 ਰੁਪਈਆ ਡਿਮਾਂਡ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਆਇਸ਼ਰ। ਅਗਲਾ ਟਰੈਕਟਰ ਸਵਰਾਜ 735 ਜੀ, ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਅਪੋਲੋ ਕੰਪਨੀ ਦੇ, 2007 ਮਾਡਲ ਆ, 2,70,000 ਰੁਪਈਆ ਡਿਮਾਂਡ ਆ ਜੀ। ਬੈਕ ਟਾਇਰਾਂ ਦਾ ਸਾਈਜ਼ ਹੈਗਾ ਜੀ 13 6 28 ਦਾ ਤੇ ਬਾਕੀ ਓਕੇ ਖੜਾ ਜੀ ਟਰੈਕਟਰ ਬਿਲਕੁਲ 2007 ਮਾਡਲ 'ਚ ਤੇ ਬਾਹਰ ਪੰਪ ਜੀ, ਪੰਜ ਗੇਅਰ ਤੇ ਹੋ ਸਕਦਾ ਇਹਦੇ PTO ਵੀ 6 ਚੀਰੀ ਹੋਵੇ ਜੀ, ਉਹ ਤੁਹਾਨੂੰ ਆਪਾਂ ਵੇਖ ਕੇ ਦੱਸ ਦਾਂਗੇ ਜੀ। ਅਗਲਾ ਟਰੈਕਟਰ ਆ ਗਿਆ ਜੀ ਮੈਸੀ 245 ਦਾ, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਨਵੇਂ ਜੀ, ਨਵੇਂ ਹੀ ਕਹਿ ਸਕਦੇ ਆ, ਬਿਲਕੁਲ ਓਕੇ। ਮਾਡਲ ਹੈਗਾ ਜੀ 96 ਤੇ 1,95,000 ਰੁਪਈਆ ਰੇਟ ਆ ਜੀ। MRF ਦੇ ਟਾਇਰ ਆ ਜੀ ਚਾਰੇ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਦਾ, ਚਾਰੇ ਟਾਇਰ ਸਾਫ ਸੁਥਰੇ ਆ ਜੀ ਤੇ ਲੀਕਿੰਗ ਸ਼ੀਕਿੰਗ ਹੈਗੀ ਹੈ ਜੀ ਇਹਦੀ ਲਿਫਟ ਪੰਪ ਕੋਲੋਂ। ਤੇ ਇਹ ਹੈਗਾ ਜੀ 2000 ਮਾਡਲ, 1,95,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ। ਇਧਰੋਂ ਵੀ ਲੀਕਿੰਗ ਸ਼ੀਕਿੰਗ ਹੈਗੀ ਹੈ ਟਰੈਕਟਰ ਦੀ ਤੇ ਚਲੋ ਕੋਈ ਗੱਲ ਨਹੀਂ, ਜੇ ਕਿਸੇ ਵੀਰ ਭਰਾ ਨੇ ਆਇਆ ਪਸੰਦ ਤਾਂ ਲਊਗਾ। 2000 ਮਾਡਲ ਆ, 1,95,000 ਰੁਪਈਆ ਰੇਟ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫੋਰਡ 3600, ਸਾਫ ਸੁਥਰਾ ਜੀ ਟਰੈਕਟਰ ਆ ਜੀ ਇਹ ਵੀ, 94 ਮਾਡਲ ਆ, 1,35,000 ਰੁਪਈਆ ਇਸ ਦੀ ਡਿਮਾਂਡ ਆ। ਫਰੰਟ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਜੀ। ਬੈਕ ਸਾਈਡਾਂ ਦੇ ਗੁੱਡੀਅਰ ਦੇ ਆ, 13 6 28 ਸਾਈਜ਼ ਆ ਜੀ ਟਾਇਰਾਂ ਦਾ। ਅਗਲਾ ਟਰੈਕਟਰ ਹੈਗਾ ਜੀ ਫਾਰਮ 45, ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਆ ਜੀ ਬਿਲਕੁਲ, ਕੋਈ ਦੇਸੀ ਟਾਇਰ ਨਹੀਂ ਗੇ ਜੀ, JK ਦੇ ਟਾਇਰ ਫਰੰਟ ਵਾਲੇ ਜੀ, ਬੈਕ ਸਾਈਡ ਵਾਲੇ ਗੁੱਡੀਅਰ ਦੇ ਆ। ਕਾਫੀ ਹੱਦ ਤੱਕ ਵਧੀਆ ਟਾਇਰ ਪਏ ਜੀ। 98 ਮਾਡਲ ਆ, 1,82,000 ਰੁਪਈਆ ਡਿਮਾਂਡ ਹੈ। ਬਾਕੀ ਟਰੈਕਟਰ ਸਾਫ ਸੁਥਰਾ ਹੈ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 750 ਦਾ। ਟਾਇਰਾਂ ਦੀ ਕੰਡੀਸ਼ਨ ਫਰੰਟ ਵਾਲੇ ਬਹੁਤ ਹੱਦ ਤੱਕ ਵਧੀਆ ਪਏ ਆ ਜੀ, MRL ਦੇ ਆ ਜੀ ਤੇ ਬੈਕ ਸਾਈਡ ਵਾਲੇ ਟਾਇਰ ਹੈਗੇ ਗੁੱਡੀਅਰ ਦੇ ਤੇ ਘਸੇ ਹੋਏ ਆ ਜੀ। ਇਹ ਹੈਗਾ ਜੀ 2006 ਮਾਡਲ ਆ, 2,55,000 ਰੁਪਈਆ ਇਸ ਦੀ ਡਿਮਾਂਡ ਆ ਜੀ ਟਰੈਕਟਰ ਦੀ। ਅਗਲਾ ਟਰੈਕਟਰ ਹੈਗਾ ਜੀ ਫੋਰਡ 3600, ਚਾਰੇ ਟਾਇਰ ਬਿਲਕੁਲ ਜੀ ਆਪਾਂ ਘਸੇ ਹੀ ਮੰਨ ਲਓ, 13 6 28 ਸਾਈਜ਼ ਆ ਬੈਕ ਸਾਈਡ ਵਾਲਿਆਂ ਦਾ, 93 ਮਾਡਲ, 1,40,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਬਾਈ ਦੀ। ਅਗਲਾ ਟਰੈਕਟਰ ਆ ਗਿਆ ਜੀ 4511, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਟਾਇਰਾਂ ਵਾਲੇ ਪਾਸੇ ਥੋੜੀ ਜਿਹੀ ਕਮੀ ਮਾਰਦੀ ਆ ਟਰੈਕਟਰ 'ਚ, ਹੋਰ ਬਾਕੀ ਓਕੇ ਆ ਜੀ ਟਰੈਕਟਰ। ਤੇ ਪੰਜਾਬ ਨੰਬਰ ਟਰੈਕਟਰ ਆ ਜੀ, 97 ਮਾਡਲ ਆ ਤੇ 1.5 ਲੱਖ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ ਪੂਰੀ। ਤੇ ਚਲੋ ਕੋਈ ਗੱਲ ਨਹੀਂ ਵੀਰ ਜੀ, ਆਪਾਂ ਅਗਲੇ ਟਰੈਕਟਰਾਂ ਦਾ ਆਉਣੇ ਆ ਨੰਬਰ। ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ, 15 ਮਾਡਲ ਆ, 4,65,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਤੇ ਸਾਫ ਸੁਥਰੇ ਆ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਈਸ਼ਰ 241। ਟਾਇਰ ਤਾਂ ਘਸੇ ਹੋਏ ਆ ਜੀ, ਪਰ ਇੰਜਨ ਪੱਖੋਂ ਸਾਫ਼ ਪਿਆ ਜੀ। 2003 ਮਾਡਲ ਆ, 1,25,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ। ਅਗਲਾ ਆ ਗਿਆ ਜੀ ਸਵਰਾਜ 735, 98 ਮਾਡਲ ਆ, 1,25,000 ਰੁਪਈਆ ਡਿਮਾਂਡ ਆ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਤੇ ਸਾਫ਼ ਸੁਥਰੇ ਆ ਜੀ, ਨਵੀਂ ਕੰਡੀਸ਼ਨ ਦੇ ਵਿੱਚ ਹੀ ਕਹਿ ਸਕਦੇ ਆ, ਤੇ ਫਰੰਟ ਟਾਇਰ ਤਾਂ ਘਸੇ ਹੋਏ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 50 ਦਾ। ਬੈਕ ਸਾਈਡ ਵਾਲੇ ਟਾਇਰ ਬਿਲਕੁਲ ਜੇਕੇ ਸੋਨਾ ਦੇ ਨਵੇਂ, 13 6 28 ਸਾਈਜ਼। ਫਰੰਟ ਟਾਇਰ ਵੀ ਬਿਲਕੁਲ ਸਾਫ਼ ਸੁਥਰੇ ਆ ਜੀ, 70 80 ਪੈਸੇ 'ਚ। 99 ਮਾਡਲ ਆ, 1,60,000 ਰੁਪਈਆ ਡਿਮਾਂਡ ਆ। ਅਗਲਾ ਟਰੈਕਟਰ ਆ ਗਿਆ ਮੈਸੀ 241। ਇਹ ਬਾਈ ਦਾ ਆਪਣੇ ਕੋਲੇ ਨੰਬਰ ਹੈ ਜੀ। ਆਈਸ਼ਰ ਤੋਂ ਲੈ ਕੇ ਸਵਰਾਜ 735, ਫੋਰਡ ਤੇ ਮੈਸੀ 241, ਇਹਦਾ ਵੀ ਨੰਬਰ ਆਪਣੇ ਕੋਲ ਹੈਗਾ ਜੀ। ਇਹ ਵੀ ਸਾਫ਼ ਸੁਥਰਾ 2006 ਮਾਡਲ ਆ, 2,85,000 ਰੁਪਈਆ ਡਿਮਾਂਡ ਆ ਜੀ। ਬਾਕੀ ਟਾਇਰ ਟੂਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ, MRF ਦੇ, 13 6 28 ਸਾਈਜ਼ ਆ ਟਾਇਰਾਂ ਦਾ। ਅਗਲਾ ਟਰੈਕਟਰ ਹੈਗਾ ਜੀ ਸਵਰਾਜ 735 ਐਫਈ, 98 ਮਾਡਲ ਆ ਜੀ ਤੇ 1,65,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ। ਬੈਕ ਸਾਈਡ JK ਦੇ ਸੋਨਾ ਦੇ, 13 4 28 ਸਾਈਜ਼ ਆ। ਅਗਲਾ ਟਰੈਕਟਰ ਆ ਗਿਆ ਜੀ ਆਈਸ਼ਰ। ਇਹ ਹੈਗਾ ਜੀ 95 ਮਾਡਲ ਆ ਤੇ 90,000 ਰੁਪਏ ਰੇਟ ਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ।
ਲੋ ਜੀ, ਉਸ ਦੇ ਨਾਲ ਆ ਗਿਆ ਸਵਰਾਜ ਆ, ਸੌਰੀ, ਫਾਰਮ 45। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਜਿਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਬਿਲਕੁਲ ਨਵੇਂ ਪਏ ਆ, ਪੂਰੀ ਸਾਫ਼ ਕੰਡੀਸ਼ਨ ਦੇ ਟਾਇਰ ਆ ਜੀ ਇਸ ਦੇ। 2009 ਮਾਡਲ, 3,25,000 ਰੁਪਏ ਡਿਮਾਂਡ ਆ। ਡਬਲ ਕਲੱਚ ਟਰੈਕਟਰ ਆ, ਪੰਜਾਬ ਨੰਬਰ ਆ ਜੀ PB 03। ਉਹਦੇ ਨਾਲ ਆ ਗਿਆ ਜੀ ਸਵਰਾਜ 855। ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਹੈ ਜੀ, ਪਰ ਜ਼ਿਆਦਾ ਸਾਫ਼ ਵੀ ਨਹੀਂ ਆਪਾਂ ਰੰਗ ਕਹਿ ਸਕਦੇ। ਤਾਂ ਟਾਇਰ ਬਿਲਕੁਲ ਨਵੇਂ ਆ ਜੀ ਇਸ ਦੇ ਵੀ, ਰੁਦਰਾ ਦੇ ਜੀ ਟਾਇਰ ਇਸ ਦੇ, 13 ਦੇ ਟਾਇਰਾਂ 'ਚ ਜੀ। 2003 ਮਾਡਲ ਆ, 2,80,000 ਰੁਪਏ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ 241 ਮੈਸੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ, 13 ਦੇ ਟਾਇਰਾਂ 'ਚ ਆ ਜੀ ਇਹ। ਮਾਡਲ 2011 ਜੀ। 3,75,000 ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰਾਂ ਦੀ ਕੰਪਨੀ ਜੋ ਦਿਖਾਈ ਨਹੀਂ ਦੇ ਰਹੀ ਵੀਰੇ, ਨਾਲ ਨਾਲ ਲੱਗੇ ਕਰਕੇ, ਪਰ ਟਾਇਰਾਂ ਦੀ ਗੁੱਡੀ ਥੋੜ੍ਹੀ ਜਿਹੀ ਦੂਜੀਆਂ ਗੁੱਡੀਆਂ ਨਾਲੋਂ ਅਲੱਗ 'ਚ ਆ। ਜਿਹੜੀ ਆਹ ਚੀਜ਼ ਆ, ਇਹ ਆਮ ਟਰੱਕ ਗੁੱਡੀਆਂ 'ਚ ਆਪਾਂ ਦੇਖਦੇ ਨਹੀਂ। ਉਸ ਦੇ ਨਾਲ ਆ ਗਈ ਸੋਨਾਲੀਕਾ 750। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, 2014 ਮਾਡਲ ਆ, 4,40,000 ਰੁਪਈਆ ਡਿਮਾਂਡ ਆ। 14 ਦੇ ਟਾਇਰਾਂ 'ਚ ਆ ਜੀ। ਬੈਕ ਸਾਈਡ ਦੇ ਟਾਇਰ ਜਿਹੜੇ ਪੋਲੋ ਕੰਪਨੀ ਦੇ ਆ। ਪ੍ਰੈਸ਼ਰ ਵਾਲੀ ਕਟਾਈ ਹੈ ਜੀ ਇਸ ਟਰੈਕਟਰ ਦੀ। 2014 ਦੀ ਡਿਮਾਂਡ 440। ਉਸ ਦੇ ਨਾਲ ਆ ਗਿਆ ਜੀ 3630 ਨਿਊ ਹੋਲੈਂਡ ਵਾਲਿਆਂ ਦਾ ਇਹ ਸੁਪਰ ਆ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਜੀ। ਟਾਇਰਾਂ ਦੀ ਗੱਲ ਕਰੀਏ, 16 ਦੇ ਟਾਇਰਾਂ 'ਚ ਆ, ਗੁੱਡੀਅਰ ਦੇ ਟਾਇਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਆ ਜੀ। ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਨੇ। 2016 ਮਾਡਲ ਹੈ, 5,45,000 ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 60, 2013 ਮਾਡਲ ਆ, 4,65,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ 16 ਦੇ ਇਸ ਦੇ ਤੇ ਪੋਲੋ ਕੰਪਨੀ ਦੇ ਟਾਇਰ ਆ, ਚਾਰੇ ਟਾਇਰ ਹੀ ਇਸਦੇ ਪੋਲੋ ਕੰਪਨੀ ਦੇ ਤੇ ਬਿਲਕੁਲ ਨਵੇਂ ਨੇ। ਉਸ ਦੇ ਨਾਲ ਆ ਗਈ ਆਇਸ਼ਰ, 2017 ਮਾਡਲ ਆ, ਡਬਲ ਕਲੱਚ, ਪੰਜਾਬ ਨੰਬਰ ਹੈ ਵੀ, PB 30 Shri Muktsar Sahib ਦਾ ਨੰਬਰ ਹੀ ਹੈ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ, 60 ਕੁ ਪੈਸੇ ਆਪਾਂ ਕੰਡੀਸ਼ਨ ਕਹਿ ਸਕਦੇ ਹਾਂ। 14 ਦੇ ਟਾਇਰਾਂ 'ਚ ਜੀ, BKT ਦੇ ਟਾਇਰ ਆ ਤੇ ਫਰੰਟ ਦੇ ਟਾਇਰ ਵੀ ਜੋ ਸਾਫ਼ ਹੈ ਜੀ ਇਹਦੇ। 2017 ਮਾਡਲ, 4,60,000 ਰੁਪਏ ਡਿਮਾਂਡ। ਉਹਦੇ ਨਾਲ ਆ ਗਏ 5500 ਵਾਲਾ, 5500 ਨਿਊ ਹੋਲੈਂਡ। ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਆ। ਕਿਤੇ ਕਿਤੇ ਕੋਈ ਤੁਹਾਨੂੰ ਸ਼ੋਅ ਤੇ ਦਿਖਾਈ ਦੇ ਰਿਹਾ ਹੋਊਗਾ ਵੀ ਰੰਗ ਮਿਸਿੰਗ ਹੋਇਆ ਥੋੜਾ ਮੋਟਾ। ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ, 16 ਦੇ ਟਾਇਰਾਂ 'ਚ, BKT ਦੇ ਟਾਇਰ ਇਸ ਦੇ। 2010 ਮਾਡਲ ਆ, 4,80,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ 750। ਰੰਗ ਰੋਗਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਆ। ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਨਵੇਂ ਨੇ, ਫਰੰਟ ਦੇ ਵੀ ਬਿਲਕੁਲ ਨਵੇਂ ਨੇ। ਮਾਡਲ ਹੈ ਜੀ 2011, 4,35,000 ਰੁਪਈਆ ਮਾਲਕਾਂ ਦੀ ਡਿਮਾਂਡ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ।
ਤੇ ਬਿਲਕੁਲ ਨਵੇਂ ਟਾਇਰ ਨੇ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪੂਰਾ ਹੀ ਸਾਫ਼ ਹੈ ਜੀ। ਲੋ ਜੀ, ਆ ਤੁਹਾਨੂੰ ਜਿਹੜੇ ਟਰੈਕਟਰ ਦਿਖਾਏ ਸੀ, ਇਹ ਬਾਈ ਜੀ ਦੀ ਮੰਡੀ 'ਚ ਲੱਗਿਆ ਗੁਰੂ ਨਾਨਕ ਟਰੈਕਟਰ ਵਾਲਿਆਂ ਦੀ। ਤੇ ਜੇ ਕੋਈ ਵੀ ਟਰੈਕਟਰ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈਗਾ 96463 66898 ਜੀ, ਗੁਰਜੀਤ ਸਿੰਘ ਬਾਈ ਦਾ ਨਾਂ। ਜੇ ਕਿਸੇ ਨੂੰ ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਵੇ ਇਹਨਾਂ ਟਰੈਕਟਰਾਂ 'ਚੋਂ ਜੋ ਤੁਹਾਨੂੰ ਫਾਰਮ 45 ਤੋਂ ਲੈ ਕੇ ਦਿਖਾਏ ਆ। ਤੇ ਦੂਸਰਾ ਨੰਬਰ ਵੀ ਨੋਟ ਕਰ ਲਓ ਜੀ, 9855267527 ਜੀ। ਸੋ ਵੀਡੀਓ ਵੇਖਣ ਲਈ ਧੰਨਵਾਦ।